ਹਾਂਜੀ, ਇਹਦੇ 'ਚ ਜਿਵੇਂ ਸੀਆਈਏ ਵਾਲਿਆਂ ਦਾ ਕੋਈ ਨਾ ਕੋਈ ਆਪਰੇਸ਼ਨ ਚੱਲਦਾ ਰਹਿੰਦਾ ਜੀ। ਇਹਦੇ 'ਚ ਜਗਤਾਰ ਸਿੰਘ ਹੈਗਾ, ਉਹ ਅਰੈਸਟ ਕੀਤਾ ਸੀਗਾ, ਇਹਦੇ ਕੋਲੋਂ ਪਿਸਟਲ ਮਿਲੀ ਆ। ਨਸ਼ੇ ਨੁਸ਼ੇ ਦਾ ਇਹ ਆਦੀ ਹੈਗੇ ਆ, ਪਲੱਸ ਲੁੱਟਾਂ ਖੋਹਾਂ ਦੀਆਂ ਕੋਈ ਵਾਰਦਾਤਾਂ, ਉਹਦੇ 'ਚ ਹਜੇ ਇੰਟਰੋਗੇਸ਼ਨ ਇਹਨਾਂ ਦੀ ਚੱਲਣੀ ਹੈ। ਇਹਦੇ ਦੋ ਸਾਥੀ ਹੋਰ ਵੀ ਹੈ ਜਿਹੜੇ ਉਹਦੇ 'ਚ ਉਹਨਾਂ ਦੇ ਬਾਰੇ ਵੀ ਹਜੇ ਚੱਲ ਰਹੀ ਹੈ ਜੀ, ਰੇਡ ਰੂਡ ਕੰਡਕਟ ਕੀਤੇ ਜਾ ਰਹੇ ਆ। ਤੇ ਇੱਕ ਵੈਪਨ ਇਹਦੇ ਕੋਲ 32 ਬੋਰ ਦਾ ਜਿਹੜਾ ਉਹ ਮਿਲਿਆ ਔਰ ਦੋ ਸਾਥੀਆਂ ਕੋਲ ਇਹਦੇ ਕੋਲ ਉਹਦੇ ਕੋਲ ਵੀ ਵੈਪਨ ਹੈ ਹੋਰ ਹੈਗੇ ਆ ਤੇ ਇਹਨਾਂ ਤੋਂ ਹਜੇ ਇਨਵੈਸਟੀਗੇਸ਼ਨ ਕਰਾਂਗੇ ਵੀ।
ਟੋਟਲ ਵਾਰਦਾਤਾਂ ਵੀ ਕੀਤੀਆਂ ਕੋਈ ਇਹਨਾਂ ਨੇ?
ਉਹ ਵਾਰਦਾਤਾਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੀ ਇੰਟਰੋਗੇਸ਼ਨ ਕਰ ਰਹੇ ਹਾਂ। ਦੋ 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 ਵੈਪਨ, ਇੱਕ 32 ਬੋਰ ਦਾ ਹੈਗਾ, ਇੱਕ 30 ਬੋਰ ਦਾ ਹੈਗਾ।
ਸੇਲ ਸੂਲ ਦਾ ਕੰਮ ਕਰਦੇ ਸੀ ਜਾਂ ਕਿਸ ਤਰੀਕੇ ਦਾ?
ਸੇਲ ਦਾ ਤਾਂ ਨਹੀਂ ਕਹਿ ਸਕਦੇ, ਆਪਣੇ ਜਿਵੇਂ ਇੱਥੇ ਆਦਤ ਹੀ ਹੈ ਵੀ ਰੱਖ ਲਓ ਵੀ ਨਸ਼ੇ ਦੀ ਪੂਰਤੀ ਕਰਨ ਵਾਸਤੇ ਕਿਤੇ।
ਕਾਰੋਬਾਰ ਸੀ?
ਉਹ ਕਾਰੋਬਾਰ ਨਹੀਂ, ਵੈਪਨਸ ਦਾ ਨਹੀਂ ਸੀਗਾ, ਬਟ ਲੁੱਟਾਂ ਖੋਹਾਂ ਜ਼ਰੂਰ ਆ। ਉਹ ਇੰਟਰੋਗੇਸ਼ਨ ਤੋਂ ਪਤਾ ਲੱਗੂਗਾ ਕਿੰਨੀਆਂ ਕੁ ਕੀਤੀਆਂ ਇਹਨਾਂ ਨੇ।
ਸਰ, ਕਾਹਤੇ ਆ ਰਹੀ ਹੈ?
ਇਹ ਪੈਦਲ ਹੀ ਸੀਗਾ ਜੀ।
Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਅੱਜ ਤਰਨਤਾਰਨ ਐਸਐਸਪੀ ਅਸ਼ਵਨੀ ਕਪੂਰ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਨੇ ਦੱਸਿਆ ਕਿ ਬੀਤੀ ਦੇਰ ਰਾਤ ਨੂੰ ਤਰਨਤਾਰਨ ਦੀ ਸੀਆਈਏ ਸਟਾਫ ਪੁਲਿਸ ਨੇ ਗਸ਼ਤ ਦੌਰਾਨ ਇੱਕ ਪੈਦਲ ਆਏ ਵਿਅਕਤੀ ਨੂੰ ਰੋਕ ਕੇ ਸ਼ੱਕ ਪੈਣ ਤੇ ਉਸ ਦੀ ਤਲਾਸ਼ੀ ਲਈ ਤਾਂ ਉਸ ਕੋਲੋਂ ਦੋ ਪਿਸਤੌਲ ਬਰਾਮਦ ਕੀਤੇ ਗਏ ਹਨ, ਜਿੱਥੇ ਕਿ ਦੋਸ਼ੀ ਦੀ ਪਹਿਚਾਣ ਜੁਗਰਾਜ ਸਿੰਘ ਵਜੋਂ ਹੋਈ ਹੈ। ਇਸੇ ਤਰ੍ਹਾਂ ਥਾਣਾ ਖਾਲੜਾ ਦੀ ਪੁਲਿਸ ਨੇ ਦੇਰ ਰਾਤ ਨੂੰ ਭਾਰਤ ਪਾਕਿਸਤਾਨ ਕੰਢਿਆਂ ਵਾਲੀ ਤਾਰ ਕੋਲੋਂ ਇੱਕ ਡਰੋਨ ਤੇ 3 ਕਿਲੋ ਹੈਰੋਇਨ ਬਰਾਮਦ ਕਰ ਇਸ ਮੌਕੇ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਇਹਨਾਂ ਦੋਵੇਂ ਕੇਸਾਂ ਦੇ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਪੱਟੀ ਵਿਖੇ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਐਸਪੀਡੀ ਅਜੇਰਾਜ ਸਿੰਘ, ਡੀਸੀਪੀ ਪ੍ਰੀਤਇੰਦਰ ਸਿੰਘ ਅਤੇ ਥਾਣਾ ਖਾਲੜਾ ਮੁਖੀ ਦਵਿੰਦਰ ਕੁਮਾਰ ਹਾਜ਼ਰ ਸਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਵੀ ਜਿਹੜੀ ਕੁਛ ਐਕਟੀਵਿਟੀ ਜਿਹੜੀ ਆ ਵੱਧ ਗਈ ਹੈ, ਪਾਰੋਂ ਡਰੋਨ ਦੇ ਨਾਲ ਜਿਹੜਾ ਸਮਾਨ ਸਮੂਨ ਆ ਰਿਹਾ ਔਰ ਪਹਿਲੇ ਜਿਵੇਂ ਕਿ ਛੋਟੇ ਡਰੋਨ ਸੀਗੇ ਤਾਂ ਇਨਫੋਰਮੇਸ਼ਨ ਸੀਗੀ ਕਿ ਵੱਡੇ ਡਰੋਨ ਰਾਹੀਂ ਕੁਝ ਜਿਹੜਾ ਡਰੱਗਸ ਤੇ ਕੋਈ ਵੈਪਨਸ ਆ ਸਕਦੇ ਆ, ਉਹਦੇ 'ਚ ਕਲਸੀਆਂ ਦੀ ਸੀਗੀ। ਬਟ ਜਦੋਂ ਰਾਤ ਨੂੰ ਡੀਐਸਪੀ ਸਾਹਿਬ ਤੇ ਹੋਰ ਪੁਲਿਸ ਪਾਰਟੀਆਂ ਜਿਹੜੀਆਂ ਐਸਐਚਓ ਸਾਹਿਬਾਨ ਦੀਆਂ ਬਾਹਰ ਸੀਗੀਆਂ ਏਰੀਏ 'ਚ, ਤੇ ਕੁਛ ਇਹਨਾਂ ਨੇ ਗਸ਼ਤ ਤੇ ਸੀਗੇ ਐਸਐਚਓ ਜਿਹੜੇ ਖਾਲੜਾ ਸੀਗੇ ਡੱਲ ਪਿੰਡ ਦੇ, ਤਾਂ ਉੱਥੇ ਇਹਨਾਂ ਨੂੰ ਕੁਛ ਹਰਕਤ ਉੱਥੇ ਲੱਗੀ ਰਾਤੀ 11:30 12 ਵਜੇ ਦੇ ਕਰੀਬ। ਔਰ ਇਹ ਜਦੋਂ ਉੱਥੇ ਪਹੁੰਚਦੇ ਆ ਤਾਂ ਉੱਥੋਂ ਕੁਛ ਬੰਦੇ ਜਿਹੜੇ ਆ ਦੇਖ ਕੇ ਭੱਜਦੇ ਆ, ਤਾਂ ਜਿਨ੍ਹਾਂ ਚੋਂ ਇੱਕ ਮੁੰਡੇ ਨੂੰ, ਜਿਹਨੂੰ ਇਹ ਰਾਣਾ ਰਾਣਾ ਹੈਗਾ ਡੱਲ ਪਿੰਡ ਦਾ ਹੀ, ਇਹਨੂੰ ਜਿਹੜਾ ਕਾਬੂ ਕਰਦੇ। ਕਾਬੂ ਕਰਕੇ ਪੁੱਛਣ ਤੋਂ ਇਹ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਜਿਹੜੀ ਆ ਪਾਰੋਂ ਹੀਰੋਇਨ ਮੰਗਾਈ ਸੀ ਔਰ ਜਿਹੜੀ ਡਰੇਨ ਹੋ ਗਈ ਸੀ ਬੈਟਰੀ ਉਹਦੀ ਜਿਹੜੀ ਕੁਆਡ ਡਰੋਨ ਦੀ, ਔਰ ਡਰੇਨ ਹੋਣ ਨਾਲ ਜਿਹੜਾ ਡਰੋਨ ਵੀ ਉੱਥੇ, ਕਿਉਂਕਿ ਫਲਾਵਟ ਜ਼ਿਆਦਾ ਸੀ, ਤਾਂ ਇਹਨਾਂ ਨੂੰ ਜਦੋਂ ਉਹਨੂੰ ਲੁਕਾਉਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ ਔਰ ਲਿਜਾਣ 'ਚ, ਤਾਂ ਇਹ ਉੱਥੇ ਵੇਟ ਕਰ ਰਹੇ ਸੀ, ਤਾਂ ਇੰਨੇ ਨੂੰ ਜਿਹੜੀ ਪੁਲਿਸ ਪਾਰਟੀ ਪਹੁੰਚ ਜਾਂਦੀ ਹੈ ਔਰ 3 ਕਿਲੋ 166 ਗ੍ਰਾਮ ਦੇ ਕਰੀਬ ਜਿਹੜੀ ਹੀਰੋਇਨ ਤੇ ਇਹ ਡਰੋਨ ਜਿਹੜਾ ਇਹ ਰਿਕਵਰ ਹੁੰਦਾ ਇਹਨਾਂ ਤੋਂ।
ਸਰ, ਇਹਦੇ ਪਹਿਲਾਂ ਵੀ ਕੋਈ ਮੰਗਾਈਆਂ ਗਈਆਂ ਪਿਸਤਲ ਬਾਹਰੋਂ?
ਇਹ ਹੁਣ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਤੇ ਦੋ ਬੰਦੇ ਹਜੇ ਭੱਜੇ ਵੀ ਹੈ। ਉਹਨਾਂ ਚੋਂ ਮੇਨ ਜਿਹੜਾ ਕਿੰਗ ਪਿਨ ਹੈਗਾ ਉਹ ਭੱਜ ਗਿਆ, ਉਹ ਲਵ ਲਵ ਕਰਕੇ ਹੈਗਾ, ਉਹਨੂੰ ਕਰ ਰਹੇ ਜੀ। ਤਿੰਨ ਜਾਣੇ ਨੋਮੀਨੇਟ ਹੋਏ ਆ, ਇੱਕ ਬੰਦਾ ਮੌਕੇ ਤੇ ਫੜਿਆ ਗਿਆ।
ਸਰ, ਕੋਈ ਰਿਮਾਂਡ ਵੀ ਲਿਆ ਗਿਆ ਇਹਦਾ?
ਹੈ ਜੀ?
ਪੁਲਿਸ ਰਿਮਾਂਡ ਲਿਆ ਗਿਆ ਕਿ ਨਹੀਂ?
ਹਾਂਜੀ, ਹਜੇ ਭੇਜ ਲੈ ਰਹੇ ਆ ਜੀ, ਹਜੇ ਪੇਸ਼ ਕਰਨਾ ਤਾਂ ਮਤਲਬ ਬਾਕੀ ਕਾਰਵਾਈ ਹਜੇ ਕੀਤੀ ਹੈ ਔਰ ਇਹਨੂੰ ਪੇਸ਼ ਕਰਨ ਜਾ ਰਹੀ ਹੈ ਪੁਲਿਸ।
ਸਰ, ਕੋਈ ਪਿਸਟਲ ਵਗੈਰਾ ਵੀ ਕੋਈ ਫੜਿਆ ਗਿਆ ਜੀ?
ਨਹੀਂ, ਇਸ ਕਨਸਾਈਨਮੈਂਟ 'ਚ ਹੈ ਨਹੀਂ।
ਨਹੀਂ ਨਹੀਂ, ਹੋਰ ਕੋਈ ਵਗੈਰਾ ਕੋਈ ਅਲੱਗ ਕੋਈ?
ਅਲੱਗ ਬਾਅਦ ਚੋਂ ਕਰ ਲਿਓ ਇਹ ਕੱਟ ਕੇ।
ਉਹ।
ਅੱਛਾ।